ਮੈਂ ਗਰੀਬ ਨੇ ਕਿੱਥੋਂ ਲੈਣਾ ਜੀ?
ਸਾਡਾ ਪੁੱਤ ਸਾਨੂੰ ਵਾਪਸ ਕਰਨਾ ਚਾਹੀਦਾ।
ਸਾਡੀ ਬੀਬੀ ਬੇਨਤੀ ਹੈ, ਫਿਰ ਪੁੱਤ ਵਾਪਸ ਦੇ ਦੇਣ ਜੀ।
ਅੱਖਾਂ ਤੇ ਪੱਟੀ ਲਾਈ ਆ ਤੇ ਹੱਥ ਬੰਨ੍ਹਿਆ, ਉਹਨਾਂ ਨੇ ਫੋਟੋ ਵਿਖਾਈ ਆ।
ਝਾਂਸੇ 'ਚ ਲਿਆ ਕੇ ਤੇ ਉੱਥੇ ਜਾ ਕੇ ਕਿਡਨੈਪ ਕਰ ਲਿਆ ਵਾ। ਕਿਡਨੈਪ ਕਰਕੇ ਹੁਣ ਕਹਿੰਦੇ 50 ਲੱਖ ਰੁਪਈਆ ਸਾਨੂੰ ਦਿਓ ਤੇ ਫਿਰ ਤੁਹਾਡਾ ਮੁੰਡਾ ਛੱਡ ਦਾਂਗੇ।
ਹੁਣ ਕਈ ਬਰਾਤ
ਜੇ ਪੈਸੇ ਨਹੀਂ ਦਿੰਦੇ ਅਸੀਂ ਮੁੰਡੇ ਦੀਆਂ ਲੱਤਾਂ ਵੱਢ ਦੇਣੀਆਂ, ਬਾਹਾਂ ਵੱਢ ਦੇਣੀਆਂ।
ਕਹਿੰਦੇ ਕਦੀ ਕੰਨ ਵੱਢ ਦੇਣੇ ਆ ਤੇ ਪਿਓ ਉਹਦੇ ਨੂੰ ਉਹਦੇ ਪਿਤਾ ਨੂੰ ਫੋਟੋ ਵਿਖਾਈ ਆ, ਅੱਖਾਂ ਬੰਨ੍ਹ ਕੇ, ਪਿੱਛੇ ਨੂੰ ਹੱਥ ਬੰਨ੍ਹ ਕੇ ਕਹਿੰਦੇ ਇਹਨੂੰ ਮਾਰ ਦਾਂਗੇ, ਇਹਦੀ ਲੱਤ ਵੱਢ ਦਾਂਗੇ, ਇਹਦੀ ਬਾਂਹ ਵੱਢ ਦਾਂਗੇ। ਵੀ ਮੇਰਾ ਬੇਟਾ ਮੈਨੂੰ ਜਲਦੀ ਤੋਂ ਜਲਦੀ ਮਿਲ ਜਾਵੇ।
ਸਾਡੇ ਦੋਵਾਂ ਭੈਣਾਂ ਦਾ ਇਹੋ ਸਾਡੇ ਕੋਲ ਸਭ ਕੁਛ ਹੀ ਆ।
ਦੋਨਾਂ ਭੈਣਾਂ ਕੋਲ ਇੱਕੋ ਹੀ ਬੇਟਾ ਸਾਡੇ ਕੋਲ।
ਇਹ ਤਾਂ ਕਵੀ ਹੋਈ ਆ, ਤਿੰਨਾਂ ਵੀ ਸਾਡੇ ਇੱਕੋ ਹੀ ਬੇਟਾ ਜੀ ਇਹ।
ਫਰਜ਼ੀ ਏਜੰਟਾਂ ਦੇ ਵੱਲੋਂ ਨੌਜਵਾਨਾਂ ਦੇ ਨਾਲ ਕੀਤੀ ਜਾਂਦੀਆਂ ਠੱਗੀ ਦੀਆਂ ਖਬਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਤਾਂ ਹੁਣ ਤਾਂ ਅਜਿਹੀਆਂ ਖਬਰਾਂ ਵੀ ਸਾਹਮਣੇ ਆਉਂਦੀਆਂ ਨੇ ਜਦੋਂ ਇਹ ਏਜੰਟ ਜਿਹੜੇ ਨੇ ਉਹ ਅਗਵਾ ਕਰ ਲੈਂਦੇ ਨੇ ਮੁੰਡੇ ਕੁੜੀਆਂ ਨੂੰ, ਉਸ ਤੋਂ ਬਾਅਦ ਫਿਰੌਤੀ ਜਿਹੜੀ ਹੈ ਪਰਿਵਾਰ ਦੇ ਕੋਲੋਂ ਮੰਗੀ ਜਾਂਦੀ ਹੈ, ਉਹਨਾਂ ਦੀ ਵੀਡੀਓ ਬਣਾ ਕੇ ਜੋ ਹੈ ਉਹ ਪਰਿਵਾਰ ਤੱਕ ਪਹੁੰਚਾ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਪੈਸਿਆਂ ਦੀ ਮੰਗ ਕੀਤੀ ਜਾਂਦੀ ਹੈ। ਅਜਿਹੀ ਘਟਨਾ ਅਜਨਾਲਾ ਤੋਂ ਸਾਹਮਣੇ, ਅਜਨਾਲਾ ਦੇ ਇੱਕ ਪਿੰਡ ਤੋਂ ਸਾਹਮਣੇ ਆਈ, ਜਿੱਥੇ ਕਿ ਇੱਕ ਨੌਜਵਾਨ ਫਰਜ਼ੀ ਏਜੰਟ ਦੇ ਇਸ ਕਦਰ ਧੱਕੇ ਚੜ ਗਿਆ, ਇਸ ਕਦਰ ਅੜਿੱਕੇ ਆ ਗਿਆ ਤੇ ਹੁਣ ਉਸ ਦੀ ਜ਼ਿੰਦਗੀ ਜਿਹੜੀ ਹੈ ਉਹ ਖਰਾਬ ਹੁੰਦੀ ਨਜ਼ਰ ਆ ਰਹੀ ਹੈ। ਦਰਅਸਲ ਇੱਕ ਨੌਜਵਾਨ ਨੂੰ ਜਿਹੜੀ ਹੈ ਇੱਕ ਕਾਲ ਆਉਂਦੀ ਹੈ, ਜਿਸ ਦੇ ਵਿੱਚ ਉਸ ਨੂੰ ਕਿਹਾ ਜਾਂਦਾ ਹੈ ਕਿ ਅਸੀਂ ਤੁਹਾਨੂੰ ਯੂਕੇ ਭੇਜ ਦੇਵਾਂਗੇ, ਕੋਈ ਇੱਕ ਪੈਸਾ ਨਹੀਂ ਤੁਹਾਡੇ ਕੋਲ ਲਿਆ ਜਾਂਦਾ ਹੈ, ਉੱਥੇ ਜਾ ਕੇ ਤੁਹਾਡਾ ਕੰਮ ਕਰਵਾਵਾਂਗੇ, ਉਸ ਤੋਂ ਬਾਅਦ ਤੁਹਾਡੀ ਤਨਖਾਹ ਦੇ ਵਿੱਚੋਂ ਹੀ ਇਹ ਕੰਮ ਜਿਹੜੇ ਨੇ, ਇਹ ਕੰਮ ਦੇ ਪੈਸੇ ਕੱਟੇ ਜਾਣਗੇ। ਤਾਂ ਇਸ ਕਦਰ ਉਹ ਨੌਜਵਾਨ ਉਸ ਏਜੰਟ ਦੀਆਂ ਗੱਲਾਂ ਦੇ ਵਿੱਚ ਆ ਗਿਆ। ਸਿਰਫ ਫੋਨ ਤੇ ਗੱਲ ਕੀਤੀ ਤਾਂ ਏਜੰਟ ਦੀਆਂ ਗੱਲਾਂ 'ਚ ਆ ਗਿਆ। ਏਜੰਟ ਨੇ ਕਿਹਾ ਕਿ ਅਸੀਂ ਪੈਸੇ ਬਾਅਦ 'ਚ ਲਵਾਂਗੇ ਤੇ ਤੁਹਾਨੂੰ ਯੂਕੇ ਭੇਜਾਂਗੇ, ਕੰਮ ਦਵਾਵਾਂਗੇ, ਪੈਸੇ ਤੁਹਾਡੀ ਤਨਖਾਹ 'ਚੋਂ ਕੱਟੇ ਜਾਣਗੇ। ਤੇ ਸੁਨਹਿਰੀ ਭਵਿੱਖ ਦੀ ਆਸ ਤੇ ਬਿਨਾਂ ਪੈਸਿਆਂ ਤੋਂ ਵਿਦੇਸ਼ ਜਾਣ ਦੇ ਲਾਲਚ ਨੇ ਉਸ ਨੌਜਵਾਨ ਨੂੰ ਅੱਜ ਇਸ ਰਾਹ ਤੇ ਲਿਆਂਦਾ ਕਿ ਹੁਣ ਉਸ ਦੀ ਜ਼ਿੰਦਗੀ ਬਰਬਾਦ ਹੁੰਦੀ ਨਜ਼ਰ ਆ ਰਹੀ ਹੈ। ਹਾਲਾਂਕਿ ਬਿਨਾਂ ਪੈਸਿਆਂ ਤੋਂ ਵਿਦੇਸ਼ ਜਾਣ ਦੇ ਲਾਲਚ ਵਿੱਚ ਆਏ ਗੁਰਪ੍ਰੀਤ ਸਿੰਘ ਨੇ ਹਾਮੀ ਭਰਤੀ ਤੇ ਬਿਨਾਂ ਕਿਸੇ ਨੂੰ ਦੱਸੇ ਪੁੱਛੇ ਜੈਪੁਰ ਤੋਂ ਈਰਾਨ ਦੇ ਲਈ ਰਵਾਨਾ ਹੋ ਗਿਆ। ਜਦੋਂ ਈਰਾਨ ਦੇ ਵਿੱਚ ਪਹੁੰਚਿਆ ਤਾਂ ਉੱਥੇ ਇੱਕ ਟਰੈਵਲ ਏਜੰਟਾਂ ਦੇ ਵੱਲੋਂ ਉਸ ਨੂੰ ਕਿਡਨੈਪ ਕਰ ਲਿਆ ਗਿਆ ਤੇ ਉਸ ਦੀਆਂ ਅੱਖਾਂ ਤੇ ਪੱਟੀ ਬੰਨ੍ਹ ਕੇ, ਬਾਹਾਂ ਪਿੱਛੇ ਕਰਕੇ ਉਸ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਵੀਡੀਓ ਕਾਲ ਤੇ ਗੱਲ ਕਰਾਈ ਗਈ। ਪਰਿਵਾਰ ਦੇ ਕੋਲੋਂ 50 ਲੱਖ ਰੁਪਏ ਦੀ ਮੰਗ ਕੀਤੀ ਗਈ ਹੈ ਤੇ ਅਜਿਹਾ ਨਾ ਕਰਨ ਦੀ ਸੂਰਤ ਵਿੱਚ ਗੁਰਪ੍ਰੀਤ ਦੀਆਂ ਲੱਤਾਂ ਬਾਹਾਂ ਵੱਢਣ ਅਤੇ ਉਸ ਨੂੰ ਅੱਗੇ ਵੇਚਣ ਦੀ ਗੱਲ ਕਹੀ ਗਈ ਹੈ। ਹੁਣ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਤਿੰਨ ਭਰਾਵਾਂ ਦਾ ਇਕਲੌਤਾ, ਤਿੰਨ ਭੈਣਾਂ ਦਾ ਇਕਲੌਤਾ ਪੁੱਤਰ ਹੈ, ਯਾਨੀ ਕਿ ਪੂਰੇ ਖਾਨਦਾਨ ਦੇ ਵਿੱਚੋਂ ਇਕਲੌਤਾ ਪੁੱਤਰ ਹੈ। ਤਿੰਨ ਪਰਿਵਾਰ ਹੈਗੇ ਨੇ, ਤਿੰਨ ਪਰਿਵਾਰਾਂ ਦਾ ਯਾਨੀ ਕਿ ਇਕਲੌਤਾ ਪੁੱਤਰ ਹੈ, ਕਿਸੇ ਦੇ ਸੰਤਾਨ ਨਹੀਂ ਹੈਗੀ, ਨਾ ਤਾਂ ਵੱਡੇ ਭਰਾ ਦੇ ਕੋਈ ਬੱਚਾ ਤੇ ਨਾ ਛੋਟੇ ਦੇ, ਇਹ ਇੱਕੋ ਇੱਕ ਬੱਚਾ, ਤਾਂ ਤਿੰਨ ਭਰਾਵਾਂ ਦਾ ਇਕਲੌਤਾ ਵਾਰਸ ਹੈ। ਉਹਨਾਂ ਦੱਸੇ ਕਿ ਪਹਿਲਾਂ ਵੀ ਜ਼ਮੀਨ ਆਪਣੇ ਗਹਿਣੇ ਪਾਈ ਹੋਈ ਸੀ ਤੇ ਜੋ ਬਚਿਆ ਸੀ ਉਸ ਦੇ ਵਿੱਚ ਝੋਨਾ ਰੁੜ ਚੁੱਕਿਆ ਹੈ ਅਤੇ ਹੁਣ ਉਹਨਾਂ ਕੋਲ ਕੁਝ ਨਹੀਂ ਬਚਿਆ। ਹੁਣ ਸਰਕਾਰ ਦੇ ਵੱਲੋਂ ਮੰਗ ਕੀਤੀ ਗਈ ਹੈ ਕਿ ਕਿਸੇ ਨਾ ਕਿਸੇ ਤਰੀਕੇ ਜੋ ਉਹਨਾਂ ਦੇ ਬੱਚੇ ਨੂੰ ਵਾਪਸ ਲਿਆਂਦਾ ਜਾਵੇ। ਤਾਂ ਮਾਪਿਓ ਦਾ ਰੋ ਰੋ ਕੇ ਬੁਰਾ ਹਾਲ ਹੈ, ਸਰਕਾਰ ਅੱਗੇ ਤਰਲੇ ਕੱਢ ਰਹੇ ਕਿ ਉਹਨਾਂ ਦੀ ਸਹਾਇਤਾ ਜਿਹੜੀ ਹੈ ਉਹ ਕੀਤੀ ਜਾਵੇ। ਤਾਂ ਕਿਸ ਕਦਰ ਜਿਹੜੇ ਬੱਚੇ ਹੈਗੇ ਨੇ ਨੌਜਵਾਨ, ਉਹਨਾਂ 'ਚ ਲਾਲਸਾ ਇਸ ਕਦਰ ਵਧਦੀ ਜਾ ਰਹੀ ਹੈ ਵਿਦੇਸ਼ ਜਾਣ ਦੀ, ਵਿਦੇਸ਼ ਜਾ ਕੇ ਸੈਟਲ ਹੋਣ ਦੀ, ਸੁਨਹਿਰੀ ਭਵਿੱਖ ਬਣਾਉਣ ਦੀ, ਪਰਿਵਾਰ ਦਾ ਆਰਥਿਕ ਹਾਲਾਤ ਸੁਧਾਰਨ ਦੇ ਲਈ, ਤਾਂ ਉਹ ਬਿਨਾਂ ਕਿਸੇ ਦੱਸੇ ਪੁੱਛੇ ਅਜਿਹੇ ਕਦਮ ਚੁੱਕ ਰਹੇ ਨੇ, ਫਰਜ਼ੀ ਏਜੰਟਾਂ ਦੇ ਅੜਿੱਕੇ ਆ ਰਹੇ, ਧੱਕੇ ਚੜ੍ਹ ਕੇ ਆਪਣੀ ਜ਼ਿੰਦਗੀਆਂ ਖਰਾਬ ਕਰ ਰਹੇ। ਤਾਂ ਅਜਿਹੀ ਅਜਨਾਲਾ ਦੇ ਇਸ ਨੌਜਵਾਨ ਦੇ ਨਾਲ ਹੋਇਆ, ਜਿਸ ਦਾ ਪਰਿਵਾਰ ਹੁਣ ਰੋ ਰੋ ਕੇ ਗੁਹਾਰ ਲਾ ਰਿਹਾ, ਸਰਕਾਰ ਨੂੰ ਗੁਹਾਰ ਲਾ ਰਿਹਾ ਕਿ ਉਹਨਾਂ ਦੀ ਮਦਦ ਜੋ ਹੈ ਕੀਤੀ ਜਾਵੇ।
ਤੇ ਕੀ ਮਸਲਾ ਹੈ?
ਸਾਰਾ ਹੀ ਦੱਸੋ।
ਬਲਕਾਰ, ਮੇਰਾ ਨਾਮ ਬਲਕਾਰ ਸਿੰਘ ਹੈ, ਪਿੰਡ ਆਪਣਾ ਗ੍ਰੰਥਗੜ੍ਹ ਜੀ।
ਹੂੰ ਹੂੰ।
ਤੇ ਮੇਰਾ ਬੇਟਾ ਗੁਰਪ੍ਰੀਤ ਸਿੰਘ ਜੀ, ਥੋੜ੍ਹੇ ਸਮੇਂ ਤੋਂ ਪਹਿਲਾਂ ਯੂਕੇ ਤੋਂ ਕਾਲਾਂ ਆਉਂਦੀਆਂ ਸੀਗੀਆਂ ਉਹਨੂੰ ਵੀ ਤੈਨੂੰ ਆਪਾਂ ਬਾਹਰ ਲੈ ਜਾਵਾਂਗੇ ਜੀ। ਤੇ ਆਹ ਥੋੜ੍ਹੇ ਦਿਨਾਂ ਤੋਂ ਪਹਿਲਾਂ ਫਿਰ ਉਹਨਾਂ ਨੇ ਬੇਟਾ ਤੇਰਾ ਕੰਮ ਨਹੀਂ ਬਣਿਆ ਤੇ ਮੈਂ ਤੈਨੂੰ ਨਾ ਯੂਕੇ ਪਹੁੰਚਾ ਦਿੰਦਾ ਜੀ। ਉਹਨੂੰ ਝਾਂਸਾ ਦੇ ਕੇ ਜੀ ਉਹਨਾਂ ਜੈਪੁਰ ਬੁਲਾ ਲਿਆ ਜੀ। ਜੈਪੁਰ ਤੋਂ ਕਹਿੰਦੇ ਤੈਨੂੰ ਜੋ ਚਾਰ ਜਾਣਾ ਨਹੀਂ ਤੇ ਇਰਾਨ ਭੇਜ ਦਾਂਗੇ। ਇਰਾਨ ਜਾ ਕੇ ਉਹਨਾਂ ਬੰਦੀ ਬਣਾ ਲਿਆ ਜੀ। ਹੁਣ 50 ਲੱਖ ਰੁਪਈਆ ਮੰਗਣ ਡੇ ਜੀ ਮੇਰੇ ਕੋਲ ਜੀ।
50 ਲੱਖ
ਮੈਂ ਹੁਣ ਗਰੀਬ ਲੱਖ ਤੋਂ ਦੇਣਾ ਜੀ, ਤੇ ਕਿੱਲਾ ਇੱਕ ਪੈਲੀ ਉਹ ਵੀ ਗਹਿਣੇ ਪਾਈ ਸੀ ਮੈਂ।
ਔਰ ਕਿੱਲਾ ਇੱਕ ਪੈਲੀ ਹੋਵੇ।
ਝੋਨਾ ਮੇਰਾ ਉੱਧਰ ਰੁੜ ਗਿਆ, ਉਹਦੇ ਆੜ੍ਹਤੀਆਂ ਦੇ ਪੈਸੇ ਦੇਣ ਵਾਲੇ ਪਏ ਜੀ।
ਅੱਛਾ, ਉਹਨਾਂ ਨੇ ਵਿਖਾਇਆ ਤੁਹਾਨੂੰ ਕੀ ਕਰ ਰਿਹਾ ਸੀ ਉਹ?
ਕੰਨ ਬਾਹਾਂ ਕੰਨ ਤੇ ਪੱਟੀ ਬੱਧੀ, ਬਾਹਾਂ ਬੱਧੀਆਂ ਪਛਾਣ ਨੂੰ ਜੀ।
ਹੂੰ ਹੂੰ।
ਹਾਂਜੀ।
ਕੀ ਆਂਦੇ ਹੁਣ ਉਹ?
ਬੇਟੇ ਨੂੰ ਕਹਿੰਦੇ ਮਾਰ ਦੇਣਾ।
ਤੇ ਵੀ ਉਹੀ ਕਹਿੰਦੇ ਵੀ ਅਸੀਂ ਕਦੀ ਕੰਨ ਵੱਢ ਦਿਆਂਗੇ, ਕਦੀ ਇਹਦਾ ਹੱਥ ਵੱਢ ਦਿਆਂਗੇ, ਕਦੀ ਗੁੱਟ ਵੱਢ ਦਿਆਂਗੇ ਜੀ, ਬਾਂਹ ਵੱਢ ਦਿਆਂਗੇ ਜੀ। ਧਮਕੀ ਦਿੰਦੇ ਨੇ 50 ਲੱਖ ਰੁਪਏ ਭਰ ਦੇ ਦੇ ਸਾਨੂੰ।
ਕਿੰਨੇ ਦਿਨ ਹੋ ਗਏ?
ਇਹ ਕੋਈ 14 ਤਰੀਕ ਦੀ ਗੱਲ ਸ਼ਾਮ ਦੀ ਜੀ।
ਸ਼ਨੀਵਾਰ
ਅੱਛਾ, ਹੁਣ ਮੰਗ ਕੀ ਕਰਦੇ ਤੁਸੀਂ, ਕੀ ਹੋਣਾ ਚਾਹੀਦਾ?
ਸ਼ੁੱਕਰਵਾਰ ਘਰੋਂ
ਹੁਣ ਤੇ ਉਹ ਮੰਗ ਕਰਦੇ ਵੀ ਮੈਂ ਪ੍ਰਸ਼ਾਸਨ ਗਾੜੀ ਵੀ ਸਾਡਾ ਬੱਚਾ ਸਾਨੂੰ ਘਰ ਸਹੀ ਸਲਾਮਤ ਦਿੱਤਾ ਜਾਵੇ ਜੀ ਲਿਆ ਕੇ।
ਹੂੰ ਹੂੰ। ਕਿੰਨੇ ਭੈਣ ਭਰਾ ਸੀ?
ਦੋ ਭੈਣ ਭਰਾ ਜੀ, ਇੱਕ ਬੇਟੀ ਹੈ, ਇੱਕ ਬੇਟਾ ਜੀ।
ਹੂੰ ਹੂੰ। ਹੂੰ ਹੂੰ। ਇਕਲੌਤਾ ਹੀ ਹੈ ਫਿਰ ਇਹ?
ਹਾਂਜੀ,
ਹਾਂਜੀ, ਇਕਲੌਤਾ ਸਾਡੇ ਤਿੰਨਾਂ ਦਾ ਆ। ਸਾਡੀ ਆਹ ਸਾਡੇ ਛੋਟੇ ਦੇ ਘਰ ਦੀ ਹੈ ਜੀ।
ਹੂੰ।
ਆਹ ਮੇਰਾ ਵੱਡਾ ਭਰਾ ਜੀ, ਇਹਦੇ ਕੋਈ ਬੇਟਾ ਨਹੀਂ ਹੈਗਾ, ਇਹਨਾਂ ਕੋਲ ਕੋਈ ਬੱਚਾ ਨਹੀਂ ਹੈਗਾ ਜੀ। ਮੇਰੇ ਇੱਕੋ ਹੀ ਬੱਚਾ ਜੀ ਸਾਡੇ ਕੋਲ, ਦੋਵੇਂ ਕੋਈ ਬੇਟਾ ਬੇਟੀ ਮੇਰਾ ਹੀ।
ਹੂੰ। ਹੁਣ ਮੰਗ ਕੀ ਕਰਦੇ ਤੁਸੀਂ?
ਅਸੀਂ ਮੰਗ ਇਹੀ ਕਰਦੇ ਹਾਂ ਸਾਨੂੰ ਪ੍ਰਸ਼ਾਸਨ ਵਾਲੇ ਵੀ ਸਾਨੂੰ ਬੱਚਾ ਜਿਹੜਾ ਵਾਪਸ ਲਿਆ ਕੇ ਦਿੱਤਾ ਜਾਵੇ ਸਹੀ ਸਲਾਮਤ ਜੀ।
ਕੀ ਤੁਹਾਡਾ ਤੇ ਕੀ?
ਮੇਰਾ ਨਾਂ ਸੰਤੋਸ਼ ਕੌਰ ਆ, ਮੈਂ ਗ੍ਰੰਥਗੜ੍ਹ ਦੀ ਰਹਿਣ ਵਾਲੀ ਹਾਂ।
ਹੂੰ ਹੂੰ।
ਮੇਰੇ ਬੇਟੇ ਦਾ ਨਾਂ ਗੁਰਪ੍ਰੀਤ ਸਿੰਘ ਆ।
ਮੈਂ ਭਾਰਤ ਸਰਕਾਰ ਕੋਲੋਂ ਮੰਗ ਕਰਦੀ ਹਾਂ ਵੀ ਮੇਰਾ ਬੇਟਾ ਛੇਤੀ ਤੋਂ ਛੇਤੀ ਈਰਾਨ ਤੋਂ ਲਿਆਂਦਾ ਜਾਵੇ। ਈਰਾਨ ਦੇ ਵਿੱਚ ਉਹਨਾਂ ਨੇ ਆਪਣੇ ਕਨਵੇਟ ਕਰ ਲਿਆ ਵਾ ਉਹਨੂੰ, ਕਹਿੰਦੇ ਹੱਥ ਵੀ ਬੰਨੇ ਆ ਪਿੱਛੇ ਨੂੰ, ਬਾਹਾਂ ਵੀ ਬੰਨੀਆਂ ਵਾ, ਤੇ ਕਹਿੰਦੇ ਨਹੀਂ ਚ ਕੰਨ ਵੜ ਦਾਂਗੇ ਜਾਂ ਬਾਂਹ ਵੜ ਦਾਂਗੇ, ਨਹੀਂ ਚ ਨਹੀਂ ਦੇਣੇ ਤੁਸੀਂ ਤਾਂ 50 ਲੱਖ ਰੁਪਈਆ ਦਿਓ ਜੇ ਤੁਹਾਨੂੰ ਬੱਚਾ ਚਾਹੀਦਾ। ਤਾਂ ਮੈਂ ਈਰਾਨ ਦੀ ਪ੍ਰਸ਼ਾਸਨ ਕੋਲੋਂ ਵੀ ਮੰਗ ਕਰਦੀ ਹਾਂ ਵੀ ਮੇਰਾ ਜਲਦੀ ਤੋਂ ਜਲਦੀ ਬੱਚਾ ਮੇਰੇ ਕੋਲ ਭੇਜਿਆ ਜਾਵੇ।
ਹੂੰ।
ਜੀ ਹਰਦੀਪ ਸਿੰਘ।
ਹਾਂ ਭਾਜੀ, ਕੀ ਮਸਲਾ ਜੀ ਸਰ?
ਇਹ ਮਸਲਾ ਜੀ ਆਪਣੇ ਬ੍ਰਦਰ ਆ, ਇਹਨਾਂ ਦੇ ਜਿਹੜੇ ਬੇਟੇ ਆ ਉਹਨਾਂ ਨੇ ਬਾਹਰ ਜਾਣ ਦੇ ਚੱਕਰ ਦੇ ਵਿੱਚ ਨਾ ਅੱਜ ਤੋਂ ਕੋਈ 2 ਸਾਲ ਪਹਿਲਾਂ, 1.5 ਸਾਲ ਪਹਿਲਾਂ ਫਾਈਲ ਲਾਈ ਸੀ ਕਿਤੇ, ਤੇ ਉਹ ਫਾਈਲ ਲਾਈ ਉਸ ਟਾਈਮ ਉਹਨਾਂ ਦਾ ਵੀਜ਼ੇ ਦਾ ਕੁਝ ਬਣਿਆ ਨਹੀਂ, ਤੇ ਉਦੋਂ ਹੀ ਇਹ ਬੰਦਾ ਜਿਹੜਾ ਜਿਨ੍ਹਾਂ ਦੇ ਨਾਲ ਹੁਣ ਬਾਹਰ ਗਿਆ ਉਹ ਕੰਟੈਕਟ ਦੇ ਵਿੱਚ ਸੀ। ਉਹਨਾਂ ਇਹਨੂੰ ਆਪਣੇ ਕੰਟੈਕਟ 'ਚ ਰੱਖਿਆ। ਉਦੋਂ ਚਲੋ ਫਾਈਲ ਵਾਪਸ ਲੈ ਲਈ, ਪਾਸਪੋਰਟ ਵਾਪਸ ਲੈ ਲਿਆ, ਨਹੀਂ ਗੱਲ ਬਣੀ। ਉਹ ਇਹਨੂੰ ਆਪਣੇ ਮਤਲਬ ਕੰਟੈਕਟ ਕਰਦਾ ਰਿਹਾ, ਵਿੱਚ ਵਿੱਚ ਮਿਲਦਾ ਰਿਹਾ, ਫੋਨ ਕਰਦਾ ਰਿਹਾ। ਫੋਨ ਕਰਦਾ ਕਰਦੇ ਨੇ ਉਹਨੇ ਇੱਕ ਦਿਨ ਇਹਨੂੰ ਫੋਨ ਕੀਤਾ ਕਿ ਜੇ ਤੂੰ ਹਾਲੇ ਤੱਕ ਤੇਰਾ ਕਿਤੇ ਨਹੀਂ ਬਣਿਆ ਤੇ ਆਪਾਂ ਤੇਰਾ ਮੈਂ ਬਣਾ ਦਿੰਦਾ ਬਾਹਰ ਦਾ। ਤੇ ਉਹ ਇਹਨੇ ਕਿਹਾ ਵੀ ਨਹੀਂ, ਮੈਂ ਇੱਦਾਂ ਆਲਰੇਡੀ ਪਹਿਲਾਂ ਹੀ ਫਸਿਆ ਤੇ ਮੈਂ ਨਹੀਂ ਕਰਦਾ। ਉਹਨੇ ਕਿਹਾ, ਉਹਨੂੰ ਲਾਲਚ ਦਿੱਤਾ ਵੀ ਮੈਂ ਕੋਈ ਗੱਲ ਨਹੀਂ, ਇਹ ਤਾਂ ਅਸੀਂ ਤੇਰੇ ਕੋਲ ਕਿਹੜਾ ਕੋਈ ਪੈਸੇ ਲੈਣੇ ਆ, ਅਸੀਂ ਤੈਨੂੰ ਬਾਹਰ ਲੈ ਕੇ ਜਾਵਾਂਗੇ, ਅਸੀਂ ਤੇਰੇ ਤੋਂ ਪੈਸੇ ਨਹੀਂ ਮੰਗ ਰਹੇ, ਪੈਸੇ ਅਸੀਂ ਤੇਰੇ ਤੋਂ ਲਵਾਂਗੇ ਸਾਰੇ ਬਾਹਰ ਜਾਣ ਤੋਂ ਬਾਅਦ ਦੇ ਵਿੱਚ। ਮੁੜ ਕੇ ਉਹਨੇ ਆਪਣੇ ਫਾਦਰ ਸਾਹਿਬ ਨਾਲ ਗੱਲ ਕੀਤੀ। ਫਾਦਰ ਸਾਹਿਬ ਕਹਿੰਦੇ ਵੀ ਆਪਣੇ ਕੋਲ ਤੇ ਪਹਿਲਾਂ ਵੀ ਅੱਗੇ ਆਪਾਂ ਪੈਸੇ ਮਤਲਬ ਫਸਾ ਚੁੱਕੇ ਹਾਂ ਤੇ ਹੁਣ ਮੈਂ ਪੈਸੇ ਕਿੱਥੋਂ ਕਰਾਂ। ਉਹਨੇ ਜਿੱਦਬਾਜ਼ੀ ਕੀਤੀ, ਘਰਦਿਆਂ ਨੇ ਸਾਰੀ ਜਿਹੜੀ ਵੀ ਆਪਣੀ 1.5-2 ਕਿੱਲੇ ਪੈਲੀ ਸੀ ਉਹ ਸਾਰੀ ਆਪਣੀ ਗਹਿਣੇ ਪਾ ਕੇ ਤੇ ਪੈਸੇ ਇਕੱਠੇ ਕੀਤੇ ਵੀ ਚਲੋ ਆਪਾਂ ਬੰਦੇ ਨਾਲ ਗੱਲ ਕਰ ਲਈ ਗਹਿਣੇ ਪਾਉਣ ਵਾਸਤੇ, ਸਾਰਾ ਕੁਝ ਡਨ ਹੋ ਗਿਆ। ਉਹ ਉਹਨਾਂ ਨੇ ਫੋਨ ਕੀਤਾ ਵੀ ਜਿਹੜਾ ਤੂੰ ਪਰਸੋਂ ਆਉਣਾ ਵਾ, ਇਹਨਾਂ ਨਾਲ ਗੱਲ ਹੋ ਗਈ ਵੀ ਡੈਡੀ ਉਹ ਕਹਿ ਰਿਹਾ ਵੀ ਫੋਨ ਕਰ ਰਿਹਾ ਵੀ ਜੇ ਤੁਸੀਂ ਮਤਲਬ ਆਉਣਾ ਹੈ ਤੇ ਮੇਰੇ ਕੋਲ ਵੀਜ਼ਾ ਰੈਡੀ ਆ, ਤੁਸੀਂ ਅੱਜ ਹੀ ਆ ਜਾਓ। ਇਹਨਾਂ ਨੇ ਕਿਹਾ ਵੀ ਚਲੋ ਠੀਕ ਹੈ, ਜੇ ਬੰਦਾ ਆਪਣੇ ਕੋਲ ਪੈਸੇ ਬਾਅਦ ਚ ਮੰਗ ਰਿਹਾ। ਤੇ ਉਹ ਮੁੰਡੇ ਨੂੰ ਕਹਿੰਦਾ ਕਿ ਤੂੰ ਇੱਦਾਂ ਕਰ, ਜੈਪੁਰ ਆ ਜਾ, ਆਪਾਂ ਤੇਰੀ ਜੈਪੁਰ ਤੋਂ ਟਿਕਟ ਕਰਵਾਵਾਂਗੇ ਤੇ ਜੈਪੁਰ ਤੋਂ ਤੈਨੂੰ ਆਪਾਂ ਸੱਦਾਂਗੇ ਆਪਾਂ ਈਰਾਨ, ਤੇ ਈਰਾਨ ਤੇਰੇ ਪੇਪਰ 2 ਦਿਨ ਦੇ ਵਿੱਚ ਰੈਡੀ ਹੋ ਜਾਣੇ ਆ, ਈਰਾਨ ਤੋਂ ਤੈਨੂੰ ਆਪਾਂ ਅੱਗੇ ਭੇਜ ਦਾਂਗੇ। ਮੁੰਡਾ ਇਹ ਭੇਜਣਾ ਸੀ, ਯੂਕੇ ਭੇਜਣਾ ਸੀ।
ਕਿਹੜੀ ਕੰਟਰੀ ਭੇਜਣਾ ਹੈ? ਹੂੰ।
ਤੇ ਆਲਰੇਡੀ ਜਦੋਂ ਫਿਰ ਇੱਧਰੋਂ ਯੂਕੇ ਈਰਾਨ ਚਲਾ ਗਿਆ, ਈਰਾਨ ਜਾ ਕੇ ਇਹਨੇ ਫੋਨ ਕੀਤਾ ਵੀ ਪਾਪਾ ਮੈਂ ਏਅਰਪੋਰਟ 'ਤੇ ਪਹੁੰਚ ਗਿਆ, ਮੈਨੂੰ ਉਹਨਾਂ ਨੇ ਟਿਕਟ ਭੇਜਤੀ ਆਲਰੇਡੀ ਤੇ ਮੈਂ ਹੁਣ ਬਹਿਣ ਲੱਗਾ, ਮੈਂ ਤੁਹਾਨੂੰ ਜਾ ਕੇ ਫੋਨ ਕਰਾਂਗਾ। ਬਾਹਰ ਜਾ ਕੇ ਉਹਨੇ ਉੱਥੇ ਫੋਨ ਕੀਤਾ ਕਿ ਪਾਪਾ ਮੈਂ ਪਹੁੰਚ ਗਿਆ ਤੇ ਉਹ ਮੈਨੂੰ ਅੱਗੇ ਆ ਰਿਹਾ ਲੈਣ। ਉਸ ਤੋਂ ਬਾਅਦ ਦੇ ਵਿੱਚ ਮੁੰਡੇ ਦਾ ਫੋਨ ਜਿਹੜਾ ਉਹ ਬੰਦ ਹੋ ਗਿਆ। ਇਹ ਤੇ ਸਾਨੂੰ ਇਹਨਾਂ ਨੂੰ ਘੰਟੇ ਡੇਢ ਘੰਟੇ ਬਾਅਦ ਕਾਲ ਆਈ ਆ ਵੀ ਅਸੀਂ ਮੁੰਡਾ ਤੁਹਾਡਾ ਜਿਹੜਾ ਮੁੰਡਾ ਤੁਹਾਨੂੰ ਚਾਹੀਦਾ ਆਪਣਾ ਕਿ ਨਹੀਂ ਚਾਹੀਦਾ? ਕਹਿੰਦੇ ਵੀ ਚਾਹੀਦਾ, ਅਸੀਂ ਤੇ ਮੁੰਡਾ ਬਾਹਰ ਭੇਜਿਆ। ਉਹ ਕਹਿੰਦੇ ਅੱਗੋਂ ਫਿਰ ਉਹਨਾਂ ਕਿਹਾ ਵੀ ਅਸੀਂ ਬਾਹਰ ਨਹੀਂ ਭੇਜਿਆ, ਮੁੰਡਾ ਸਾਡੇ ਕੋਲੇ ਆ। ਸਾਨੂੰ 50 ਲੱਖ ਰੁਪਏ ਦੀ ਉਹਨਾਂ ਨੇ ਮੰਗ ਕੀਤੀ ਵੀ ਜਾਂ ਤੇ 50 ਲੱਖ ਰੁਪਈਆ ਦੇ ਦਿਓ, ਨਹੀਂ ਤੇ ਮੁੰਡਾ ਜਿਹੜਾ ਤੁਹਾਡਾ ਵਾ ਉਹ ਸਾਡੇ ਅੰਡਰ ਦੇ ਵਿੱਚ ਆ। ਉਹਨੂੰ ਮਤਲਬ ਬੜਾ ਕੁਛ ਉਹਨਾਂ ਨੇ ਬੋਲਿਆ ਵੀ ਅਸੀਂ ਉਹਨੂੰ ਜੇ ਨਹੀਂ ਤੁਸੀਂ ਪੈਸੇ ਦੋਗੇ ਅੱਗੇ ਵੇਚ ਦਾਂਗੇ, ਜਾਂ ਅਸੀਂ ਉਹਨੂੰ ਤਸ਼ੱਦਦ ਕਰਾਂਗੇ, ਜੇ ਕੱਲ੍ਹ ਤੱਕ ਤੁਸੀਂ ਪੈਸੇ ਨਹੀਂ ਕਰਦੇ, ਜੇ ਕੱਲ੍ਹ ਨੂੰ ਤਾਂ ਉਹਦਾ ਅਸੀਂ ਕੰਨ ਲਾਹ ਕੇ ਭੇਜਾਂਗੇ, ਜੇ ਕੱਲ੍ਹ ਨਹੀਂ ਭੇਜੋਗੇ ਫਿਰ ਪਰਸੋਂ ਦੇ ਪੈ ਗਈ, ਪਰਸੋਂ ਫਿਰ ਤੁਹਾਨੂੰ ਅਸੀਂ ਵੱਖਰਾ ਵੱਖਰਾ ਕੋਈ ਅੰਗ ਉਹਦਾ ਕੱਟ ਕੇ ਭੇਜਾਂਗੇ, ਤੁਸੀਂ ਛੱਡੋ ਤੁਹਾਡੇ ਸਾਰੇ ਮਤਲਬ ਪੈਸੇ ਦੇਣਗੇ ਰਿਸ਼ਤੇਦਾਰ ਤੱਕ, ਜਿੱਥੋਂ ਮਰਜ਼ੀ ਲਿਆਓ, ਜਿੱਦਾਂ ਮਰਜ਼ੀ ਕਰੋ, ਸਾਨੂੰ ਪੈਸੇ ਚਾਹੀਦੇ ਆ।
ਫਿਰ ਇਹਨਾਂ ਨੇ ਸਾਡੇ ਨਾਲ ਕੰਟੈਕਟ ਕੀਤਾ, ਮਤਲਬ ਆਏ, ਮਤਲਬ ਭਰਾ ਨੂੰ ਪਤਾ ਲੱਗਾ, ਸਾਰਿਆਂ ਨੂੰ ਆਂਢ ਗੁਆਂਢ ਜਿੱਦਾਂ ਪਤਾ ਲੱਗਦਾ ਗਿਆ, ਫਿਰ ਉਹਦੇ ਚੱਕਰ ਦੇ ਵਿੱਚ ਹੀ ਸਾਰੇ ਜਾਣੇ ਇਕੱਠੇ ਹੋਏ ਆ ਤੇ ਸਾਰੇ ਜਾਣੇ ਹੀ ਅਸੀਂ ਸਰਕਾਰ ਅੱਗੋਂ ਇਹ ਮੰਗ ਕਰਦੇ ਆ, ਭਗਵੰਤ ਮਾਨ ਸਰਕਾਰ ਤੋਂ ਮੰਗ ਕਰ ਰਹੇ ਆ ਵੀ ਜਿੱਦਾਂ ਵੀ ਹੋ ਸਕਦਾ ਸਾਡੀ ਹੈਲਪ ਕੀਤੀ ਜਾਵੇ। ਇਹ ਬਹੁਤ ਗਰੀਬ ਪਰਿਵਾਰ ਹੈ ਤੇ ਆਲਰੇਡੀ ਜਿਹੜੀ ਪੈਲੀ ਆ ਉਹ ਵੀ ਆਲਰੇਡੀ ਗਹਿਣੇ ਮਤਲਬ ਪਾਈ ਹੋਈ ਆ। ਇਹਨਾਂ ਦਾ ਮਾਲੀ ਹਾਲਾਤ ਤੁਸੀਂ ਵੇਖ ਹੀ ਸਕਦੇ ਜੇ, ਵੀਡੀਓ ਤੁਸੀਂ ਘੁਮਾ ਕੇ ਦਿਖਾ ਦਿਓ ਇਹਨਾਂ ਦੇ ਘਰ ਦੀ। ਤੇ ਸਾਰੀ ਸਰਕਾਰ ਅੱਗੇ, ਮਾਨਯੋਗ ਭਗਵੰਤ ਮਾਨ ਜੀ ਅੱਗੇ ਵੀ ਆਪਾਂ ਬੇਨਤੀ ਕਰਦੇ ਹਾਂ ਤੇ ਸੈਂਟਰ ਸਰਕਾਰ ਅੱਗੇ ਵੀ ਬੇਨਤੀ ਕਰਦੇ ਹਾਂ ਵੀ ਜਿੱਦਾਂ ਵੀ ਸਾਡੀ ਹੋ ਸਕਦੀ ਵੱਧ ਤੋਂ ਵੱਧ ਸਾਡੀ ਹੈਲਪ ਕਰਕੇ ਸਾਡੇ ਬੇਟੇ ਨੂੰ ਉੱਥੋਂ ਕਢਵਾਇਆ ਜਾਵੇ।
ਮੈਂ ਪਿੰਡ ਗ੍ਰੰਥਗੜ੍ਹ ਦਾ ਸਰਪੰਚ ਹਾਂ ਜੀ।
ਕੀ ਮਸਲਾ ਇਹਨਾਂ ਦਾ?
ਇਹਨਾਂ ਦਾ ਮਸਲਾ ਹੈ ਜੀ, ਮੁੰਡਾ ਇਹਨਾਂ ਦਾ ਗਿਆ ਸੀਗਾ ਬਾਹਰ ਤੇ ਸਾਨੂੰ ਅੱਜ ਹੀ ਪਤਾ ਲੱਗਾ ਸਵੇਰੇ ਕਿ ਈਰਾਨ ਦੇ ਵਿੱਚ ਉਹਨੂੰ ਫੜ ਲਿਆ ਗਿਆ ਹੈ ਤੇ ਉੱਤੇ ਤਸ਼ੱਦਦ ਕਰ ਰਹੇ ਆ ਤੇ ਇਹਨਾਂ ਕੋਲ 50 ਲੱਖ ਰੁਪਏ ਦੀ ਡਿਮਾਂਡ ਕਰ ਰਹੇ ਆ। ਤੇ ਮੈਨੂੰ ਪਤਾ ਹੈ, ਮੈਂ ਪਿੰਡ ਦਾ ਸਰਪੰਚ ਆ, ਕਿ ਇਹਨਾਂ ਕੋਲ ਕੋਈ ਵੀ ਇੰਨੀ ਹੈ ਨਹੀਂ ਆ ਸਹੂਲਤ ਕਿ ਉਹ ਇਹਨਾਂ ਨੂੰ 50 ਲੱਖ ਰੁਪਈਆ ਦੇ ਸਕਣ। ਤੇ ਮੈਂ ਸਰਕਾਰ ਕੋਲੋਂ, ਭਗਵੰਤ ਮਾਨ ਸਰਕਾਰ ਕੋਲੋਂ, ਸੈਂਟਰ ਸਰਕਾਰ ਕੋਲੋਂ ਤੇ NRI ਮੰਤਰੀ ਕੋਲੋਂ ਇਹਨਾਂ ਦੀ ਕਰਦਾ ਹੈ ਕਿ ਇਹਨਾਂ ਦਾ ਬੱਚਾ ਛੇਤੀ ਤੋਂ ਛੇਤੀ ਘਰ ਵਾਪਸ ਕੀਤਾ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं and you are also planning a trip to India? So we have one of the best and top most dental clinic situated in the heart of Chandigarh and Mohali, जहां हम ये सारे प्रोसीजर्स पेनलेस तरीके से तो करते ही हैं, rather we try our best कि शॉर्ट ड्यूरेशन ऑफ टाइम में भी खत्म हो जाए, जिसके लिए हम हाई एंड टेक्नोलॉजी यूज करते हैं, चाहे वो डेंटल इम्प्लांट्स हो, स्माइल मेकओवर हो या इनविजिबल ब्रेसेस हो। We try our best to finish your case in the best possible way.